ਮਹਿੰਦਰਪਾਲ ਜੀ ਮਹਿੰਦਰਪਾਲ ਜੀ ਕਿੱਥੋਂ ਦੇ ਵਸਨੀਕ ਆ ਜੀ ਜਲੰਧਰ ਕੋਰਸ ਦੀ ਘਾਹ ਮੰਡੀ ਜਲੰਧਰ ਘਾਹ ਮੰਡੀ ਜੀ ਹਾਂ ਜੀ ਠੀਕ ਹੈ ਜੀ ਇਹ ਕਾਲਾ ਸੰਗਿਆ ਰੋਡ ਠੀਕ ਹੈ ਜੀ ਇਹ ਤੁਹਾਡੇ ਕੀ ਲੱਗਦੇ ਸੀ ਇਹਨਾਂ ਦੀ ਮੌਤ ਹੋਈ ਜੀ ਬੇਟੀ ਸੀਗੀ ਜੀ ਬੇਟੀ ਕਿੰਨੀ ਉਮਰ ਸੀਗੀ ਜੀ ਇਹਨਾਂ ਦੀ 29 ਤੋਂ ਉਪਰ ਸੀਗੀ 29ਤੀ ਸਾਲ ਅੰਦਾਜ਼ਾ ਇਹ ਕਿੱਥੇ ਵਿਆਹੀ ਸੀਗੀ ਜੀ ਇਹ ਇਹ ਚੱਬੇਆਲ ਜੀ ਚੱਬੇਆਲ ਖਾਸ ਕੇ ਪਿੰਡ ਲੱਗੇ ਜੀ ਪਿੰਡ ਨੇ ਚੱਬੇਆਲ ਖਾਸ ਚੱਬੇਆਲ ਖਾਸ ਤਕੀ ਇਹ ਪਾਣਾ ਵਰਤੀਆ ਕੀ ਕਟਣਾ ਹੋਈ ਆ ਜੀ ਇਹਨਾਂ ਨੇ ਸਾਨੂੰ ਕੀਤਾ ਜੀ 3:00 ਵਜੇ ਫੋਨ ਕੀਤਾ ਕਿਹਨਾਂ ਨੇ ਜੀ ਇਹ ਮੇਰੇ ਕੁੜਮ ਸਾਹਿਬ ਨੇ ਕੁੜੀ ਦੇ ਸਹਰੇ ਨੇ ਅੱਛਾ ਜੀ ਉਹ ਕਹਿੰਦਾ ਤੁਸੀਂ ਜਲਦੀ ਜਲਦੀ ਆ ਜਾਓ ਅੱਛਾ ਜੀ ਉਹਨਾਂ ਨੇ ਕੀ ਕੀਤਾ ਕੋਈ ਦਵਾਈ ਖੜਾਈ ਆ ਜਾਂ ਉਹਨੂੰ ਕੁੜੀ ਮੇਰੀ ਨੂੰ ਅੰਦਰ ਬੰਦ ਕਰ ਦਿੱਤਾ ਮਾਰ ਕੁੱਟ ਕੇ ਅੱਛਾ ਜੀ ਜੇਟਸ ਦਾ ਜਟਾਨੀ ਨੂੰ ਕੁੱਟਿਆ ਅੱਛਾ ਜੀ ਹੁਣ ਮੈਨੂੰ ਅਰਜੀ ਆਵੇ ਕਿ ਮੈਨੂੰ ਅਨਸਾਫ਼ ਮਿਲਣਾ ਚਾਹੀਦਾ ਨਾਲ ਸਹਰਾ ਸਾਹਿਬ ਵੀ ਹੈ ਜੀ अच्छा जी, जी।, जी। वो भी भज गया फिर दुकान ਨੂੰ ਚਲ ਗਿਆ ਆਪਣੀ ਦੁਕਾਨ ਤੇ ਜਾ ਕੇ ਉਹਨੂੰ ਬੰਦ ਕਰਕੇ 3 ਘੰਟੇ ਬੰਦ ਦਵਾਈ ਵੀ ਪਹਿਲਾਂ ਨਾਲ ਲਿਆ ਕੇ ਰੱਖੀ ਸੀ ਅੰਦਰ اچھا ਜੀ ਉਹੀ ਸੈਲਫ ਤੇ اچھا ਜੀ ਸਲਫਾਸ ਜੀ ਹਾਂ ਜੀ اچھا ਜੀ ਬਾਕੀ ਉਹ ਉਹਨੇ ਖਾਧੀ ਜਾ ਉਹਨਾਂ ਨੇ ਖੜਾਈ ਜਾਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ 16 16 اچھا جی 16 تاریخ ਕਿੰਨੇ ਵਜੇ فون ਆਇਆ ਤੁਹਾਨੂੰ ਸਾਨੂੰ 3:10 ਦੇ فون ਆਇਆ ਸ਼ਾਮ ਨੂੰ فون ਆਇਆ ਹਾਂਜੀ ਤੇ ਉਦੋਂ ਲੜਕੀ ਤੁਹਾਡੀ ਜਿਹੜੇ ਆ ਉਹ ਕਿੱਥੇ ਸੀ ਕਿਸ ਹਾਲਾਤ ਸੀ ਉਸਲੇ ਉਹਨਾਂ ਸੋਹਰਾ ਸਾਹਿਬ ਆਪਣੇ ਘਰੇ ਸੀ ਸਕੂਟੀ 'ਤੇ ਬਿਠਾ ਲ ਕੇ ਮੈਨ ਨਾਲ ਕੀ ਆ اچھا جی ਉੱਥੇ ਪਹੁੰਚਿਆ ਹਸਪੀਟਲ ਉਹਨਾਂ ਨੂੰ ਜਵਾਬ ਦੇ ਦਿੱਤਾ ਫਿਰ ਇਹ ਸਿਵਲ ਹਰਪੁਰ ਲੈ ਕੇ ਆਏ ਆ اچھا جی ਇੱਥੋਂ ਵੀ ਜਵਾਬ ਦੇ ਦਿੱਤਾ ਫਿਰ ਇਹਨਾਂ ਨੂੰ ਕਹਿੰਦੇ ਰੈਫਰ ਕਰ ਦੋ ਅੰਮ੍ਰਿਤਸਰ اچھا جی ਉਹ ਰਸਤੇ ਤੇ ਜਾਂਦੀ ਜਾਂਦੀ ਉਹ ਸਵਾਸਟਿਆਗ ਦਿੱਤੀ ਉਹਨਾਂ ਨੇ ਅਸੀਂ ਤਾਂ ਉਹਦੀ ਗੱਲ ਵੀ ਨਹੀਂ ਸੁਣੀ ਨਾ ਦੇਖਿਆ अच्छा जी ਇਹ ਪਹੁੰਚੇ ਬਾਅਦ ਹੀ ਬਾਅਦ ਵਿੱਚ ਆਏਗੀ ਅੱਛਾ ਜੀ ਤੁਸੀਂ ਲੇਟਾਂ ਤਾਂ ਤੱਕ ਇਹ ਪਾਣਾ ਵਰਤ ਚੁੱਕਾ ਸੀ ਸਰ ਵਰਤ ਚਾ ਜੀ ਜੇ ਤੁਹਾਨੂੰ ਜਿਹੜਾ ਉਹ ਸ਼ੱਕ ਹੈ ਕਿ ਸੋਰਾ ਪਰਿਵਾਰ ਨੂੰ ਸੋਰਾ ਪਰਿਵਾਰ ਦੇ ਇਹਨਾਂ ਦੇ ਸਾਨੂੰ ਇਹਨਾਂ ਦੇ ਉਹਦੇ ਕੋਲੋਂ ਨੋਟਿਸ ਵੀ ਨਿਕਲਿਆ ਲਿਖਿਆ ਉਹ ਅੱਛਾ ਸੁਸਾਈਡ ਨੋਟ ਵੀ ਨਿਕਲਿਆ ਆਇਆ ਪਰ ਉਹ ਸਾਨੂੰ ਹੁਣ ਪੜ੍ਹ ਕੇ ਸੁਣਾਉਣਗੇ ਤਾਂ ਫਿਰ ਤਜੇ ਆ ਜੀ ਪਾਲਸਾ ਅੱਛਾ ਕੋਸ਼ਤ ਦੇ ਨਹੀਂ 16 ਨੂੰ ਨਹੀਂ ਤੁਹਾਨੂੰ ਪਤਾ ਲੱਗਾ ਅੱਜ ਪਤਾ ਲੱਗਾ ਹਾਂ ਜੀ ਪਤਾ ਲੱਗਾ ਜਦੋਂ ਹੁਣ ਜੈਡ ਵੱਡਾ ਤੇ ਗੱਸੂ ਸਾਈਡ ਨੋਟ ਵੀ ਹੈਗਾ ਹਾਂ ਜੀ ਕੀ ਲਿਖਿਆ ਉਹਦੇ ਵਿੱਚ ਕੀ ਦਾ ਨਾਮ ਜਾਂ ਕਿਸੇ ਦਾ ਪਤਾ ਨਹੀਂ ਸਾਨੂੰ ਕੋਈ ਪਤਾ ਨਹੀਂ ਜੀ ਕੀ ਜੀ ਮੁਲਾਜ਼ਮ ਕੋ ਤੁਹਾਨੂੰ ਦੱਸਿਆ ਦੇ ਨਹੀਂ ਰਿਹਾ ਜਾਂ ਕਿੱਦਾਂ ਜੀ ਨਹੀਂ ਦੇ ਰਿਹਾ ਜੀ ਉਹ ਸਾਨੂੰ ਕਹਿੰਦੇ ਅਸੀਂ ਕਿਉਂ ਪੜ੍ਹ ਕੇ ਸੁਣਾਓ ਅੱਛਾ ਤੁਹਾਨੂੰ ਵੀ ਪਤਾ ਲੱਗੇ ਕੀ ਲਿਖਿਆ ਇਸ ਵਿੱਚ ਤੁਹਾਨੂੰ ਹਸਲੇ ਸੁਸਾਈਡ ਨੋਟ ਨਹੀਂ ਦਿਖਾਇਆ ਜਾ ਰਿਹਾ ਨਹੀਂ ਦਿਖਾਇਆ ਜਾ ਥਾਣਾ ਉੱਥੇ ਕਿਹੜਾ ਚੱਬੇ ਵਾਲਾ ਸੰਨਣਾ ਚੱਬੇ ਵਾਲਾ ਥਾਣਾ ਦਾ ਮੁਲਾਜ਼ਮ ਆਏ ਜੀ ਮੌਕੇ ਤੇ ਜੀ ਕਿਉਂ ਉੱਥੇ ਸਾਰੇ ਸ਼ਿਕਾਇਤ ਵੀ ਦਿੱਤੀ ਤੁਸੀਂ ਹਾਂਜੀ ਹਾਂਜੀ ਤੇ ਹੁਣ ਕੀ ਮੰਗ ਅਪੀਲ ਕੀਤੀ ਤੁਹਾਡੀ ਹੈਗੀ ਆ ਜੀ ਉਮੀਰ ਪਸਾਹ ਮਿਲਣਾ ਚਾਹੀਦਾ ਪਰਚੇ ਦਾ ਵੈਸੇ ਹੋ ਗਿਆ ਪਰਚਾ ਤਾਂ ਹੋ ਗਿਆ ਜੀ ਪਰਚਾ ਹੋ ਗਿਆ ਜੀ ਹਜੇ ਚੱਕੇ ਜੀ ਨੇ ਨਾ ਪੜਿਆ ਅੱਛਾ ਗ੍ਰਫਤਾਰੀ ਨਹੀਂ ਹੋਈ ਹਲੇ ਗ੍ਰਫਤਾਰੀ ਹੋਣੀ ਤੇ ਠੀਕ ਹੈ ਜੀ ਤੇ ਕਰੀਬ ਨਹੀਂ ਹੋਣੀ ਚਾਹੀਦੀ ਆ ਉਸ ਵੇਲੇ ਉਹਨਾਂ ਦੇ ਪਤੀ ਦਾ ਹੈ ਕਿ ਤੁਹਾਨੂੰ ਪਤਾ ਉਹ ਨਾਲ ਸੀਗੇ ਜਾਂ ਕੰਮ ਕਰਦੇ ਜੀ ਆ ਰਮਾਨੀ ਆ ਜੀ ਉਹਦਾ ਅੱਛਾ ਪਤੀ ਵਿਦੇਸ਼ ਦੇ ਵਿੱਚ ਰਹਿ ਰਿਹਾ ਹੈ ਜੀ ਨਹੀਂ ਭੇਜਿਆ ਸੀ ਠੀਕ ਹੈ ਜੀ ਅਸੀਂ ਭੇਜਿਆ ਸਾਰੇ ਪੈਸੇ ਅਸੀਂ ਉਹਨੂੰ ਕਰਕੇ ਸਾਰਾ ਕੁਝ ਅਸੀਂ ਭੇਜਿਆ ਤਿੰਨ ਵਾਰੀ ਭੇਜੋ ਗਏ ਆ ਰਸ਼ੀਆ ਕਵੈਜ਼ ਭੇਜ ਚੁੱਕੇ ਹਾਂ ਕਾਰਨ ਕਿ ਲੱਗਦਾ ਕਿ ਤੁਹਾਡੀ ਬੇਟੀ ਨੇ ਤੁਹਾਨੂੰ ਦੱਸਿਆ ਸੀ ਵੀ ਕੋਈ ਘਰੇਲੂ ਪਲੇ ਸੀ ਜਾਂ ਕੋਈ ਕਾਰਨ ਹੋਣੀ ਸੀ ਝਗੜਾ ਜੀ ਉਹਨੂੰ ਪਰੇਸ਼ਾਨ ਕਰਦੇ ਤੁ ਆਹ ਕੰਮ ਨਹੀਂ ਆਹ ਫਲਾਨਾ ਇਦਾਂ ਕਰਦੇ ਆ ਮਾਮੂਲੀ ਗੱਲਾਂ ਤੇ ਟਕਰਾ ਸੀ ਆਹਾਂ ਬੁਲਾਉਂਦੇ ਸੀ ਉਲਟੋ ਦੇ ਤੇ ਕੁੜੀ ਤੇ ਅੱਛਾ ਜੀ ਛੋਟੀਆਂ ਛੋਟੀਆਂ ਗੱਲਾਂ ਦਾ ਰੌਲਾ ਸੀਗਾ ਕੋਈ ਨਹੀਂ ਫਿਰ ਉਹਨਾਂ ਇਹਨਾਂ ਨੂੰ ਉਹਨੂੰ ਮਾਰਿਆ ਵੀ ਉਸ ਦਿਨ ਉਹਦੇ ਜੇਠ ਜਥਾਨੇ ਮੇਰੀ ਬੇਟੀ ਦਾ ਫੋਨ ਉਸ ਟਾਈਮ ਚੱਲ ਰਿਹਾ ਉਹ ਰਿਕਾਰਡਿੰਗ ਨਹੀਂ ਕੀਤੀ ਅੱਛਾ ਜੀ ਉਹ ਪਿੱਛੇ ਗਾਲਾਂ ਕੱਢਦੇ ਸੀਗੇ अच्छा जब तोड नाल गल हो रही सी नहीं मेरी बेटी छोटी थी ओदे नाल गल हो रही जी? हो जी, जी? हो सी जी ओ मगर जेठ ਦਾ ਜਠਾਣੀ ਗਾਲਾਂ ਕੱਢ ਰਹੇ ਉਹਨੇ ਫੋਨ ਬੰਦ 10 ਮਿੰਟ ਮੇਰੀ ਬੇਟੀ ਦਾ ਫੋਨ ਵੀ ਚੁਲੇ ਰਿਕਾਰਡਿੰਗ ਨਹੀਂ ਹੋਈ ਜੀ ਸਾਡੀ ਕੋ ਗਲਤੀ ਨਹੀਂ ਮਤਲਬ ਆਵਾਜ਼ ਹੋਣੀ ਬੰਦ ਹੋ ਗਈ ਸੀ ਉਹਦੀ ਆਵਾਜ਼ ਹੋਣੀ ਬੰਦ ਹੋ ਗਈ ਸੀ ਜਿਹੜੀ ਜਠਾਣੀ ਜੀ ਬੋਲਣ ਦੀ ਆਵਾਜ਼ ਆ ਰਹੀ ਸੀ ਉਹ ਗਾਲਾਂ ਕੱਢਦੇ ਸੀਗੇ ਮਗਰ ਤੇ ਜਦੋਂ ਤੁਸੀਂ ਬੇਟੀ ਨੂੰ ਦੇਖਿਆ ਕੋਈ ਉਹਨਾਂ ਤੇ ਸੀ ਕੋਈ ਸੱਟਾ ਚੋਟਾ ਦਾ ਨਿਸ਼ਾਨ ਕੋਈ ਮੂੰਹ ਤੇ ਨਿਸ਼ਾਨ ਹੈ ਹੁਣ ਵੀ ਜੇ ਦੇਖ ਸਕਦੇ ਤੁਸੀਂ ਠੀਕ ਹੈ ਜੀ ਤਾਂ ਹੁਣ ਸ਼ਾਰਪੁਰਾਜ ਪੋਸਟਮਾਰਟ ਮੋਰ ਹੈ ਜੀ ਹਾਂਜੀ ਹਾਂਜੀ ਆ ਪ੍ਰਸ਼ਨ ਇੰਨੀ ਜਨ ਲਾਸਤਾਨ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਅਮਨ ਅਮਨ ਜੀ ਇਹ ਤੁਹਾਡੇ ਭੰਜ ਕੀ ਲੱਗਦੀ ਸੀ ਜਿਹੜਾ ਮੇਰੇ ਜੀ ਸਿਸਟਰ ਸੀ ਜੀ ਅ ਸਿਸਟਰ ਸੀ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਇਹ ਪਾਣਾ ਵਰਤਿਆ ਕਦੋਂ ਪਤਾ ਲੱਗਦਾ ਕਿਹਨੂੰ ਜੀ 16 ਤਰੀਕ ਸ਼ਾਮੀ 3 ਵਜੇ ਫੋਨ ਆਉਂਦਾ ਆ ਕਿ ਤੁਹਾਡੀ ਕੁੜੀ ਨੂੰ ਤੁਸੀਂ ਇੱਥੇ ਆਓ ਅਸੀਂ ਕਿਹਾ ਕਿ ਸਾਨੂੰ ਗੱਲ ਦੱਸੋ ਕਿ ਕਹਿੰਦੇ ਨਹੀਂ ਅਸੀਂ ਉਹਨੂੰ ਹੰਦਾ ਟੱਕਿਆ ਆਇਆ ਤੁਸੀਂ ਸਾਡੇ ਕੋਲ ਆਓ ਅਸੀਂ ਤੁਹਾਡੇ ਆਏ ਤੇ ਉਹਨੂੰ ਬਾਹਰ ਕੱਢਨੇ ਆ ਠੀਕ ਹੈ ਜੀ ਉਸ ਤੋਂ ਬਾਅਦ ਸਾਨੂੰ ਸਾਡੇ ਤੇ ਫੋਨ ਆਉਂਦਾ ਕਿ ਤੁਹਾਡੀ ਕੁੜੀ ਨੇ ਕੋਈ ਜ਼ਰੀਰੀ ਚੀਜ਼ ਖਾ ਲਈ ਆ ਤੇ ਅਸੀਂ ਇਹਨੂੰ ਹਸਪੀਟਲ ਲੈ ਕੇ ਜਾਂਦੇ ਤਾ ਠੀਕ ਹੈ ਜੀ ਉਸ ਤੋਂ ਬਾਅਦ ਜਦੋਂ ਅਸੀਂ ਜਲੰਧਰ ਤੋਂ ਇੱਥੇ ਹੁਸ਼ਿਆਰਪੁਰ ਆਉਂਦੇ ਆ ਹੁਸ਼ਿਆਰਪੁਰ ਆ ਕੇ ਸਾਨੂੰ ਪਤਾ ਲੱਗਦਾ ਆ ਕਿ ਜਿਹਨੂੰ ਜਵਾਬ ਦਿੱਤਾ ਹਸਪੀਟਲ ਲੈ ਲੈਣੇ ਅੰਮ੍ਰਿਤਸਰ ਰੈਫਰ ਕੀਤਾ ਅੰਮ੍ਰਿਤਸਰ ਰੈਫਰ ਕੀਤਾ ਜਾਂਦੇ ਹੋਏ ਰਸਤੇ ਵਿੱਚ ਉਹਦੀ ਡੈਥ ਹੋ ਜਾਂਦੀ ਆ ਠੀਕ ਹੈ ਜੀ ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਹਸਪਤਾਲ ਆਉਂਦੇ ਆ ਇਹ ਡੈੱਡ ਬੋਡੀ ਛੱਡ ਕੇ ਸੋਹਰਾ ਪਰਿ ਤੇ ਇਹਨਾਂ ਦੇ ਥਾਣੇ ਜਾਂਦੇ ਆ ਥਾਣੇ ਅਸੀਂ ਕੱਲ ਗਏ ਆ ਤੇ ਸ਼ਾਇਦ ਇਹਨਾਂ ਤੇ ਪਰਿਵਾਰ ਤੇ ਐਫ ਆਰ ਹੋ ਗਈ ਆ ਐਫ ਆਰ ਤਾਂ ਹੋ ਗਈ ਆ ਪਰ ਹੱਲੇ ਤੱਕਰ ਕਿਸੇ ਦੀ ਵੀ ਉੱਥੇ ਰੈਸਟ ਨਹੀਂ ਪਈ ਹੈਗੀ ਜੀ ਅਸੀਂ ਪ੍ਰਸ਼ਾਸਨ ਤੇ ਹੀ ਮੰਗ ਕਰਦੇ ਆ ਕਿ ਅੱਜ ਕੋਈ ਅੱਜ ਜਦੋਂ ਪੋਸਟਮਾਰਟਮ ਲਈ ਅਸੀਂ ਬੋਡੀ ਲੈ ਕੇ ਆਏ ਤੇ ਸਾਨੂੰ ਇੱਕ ਸੁਸਾਇਟੀ ਨੋਟ ਮਿਲਦਾ ਆ ਜੋ ਮੇਰੀ ਭੈਣ ਦੇ ਕੱਪੜਿਆਂ ਦੇ ਵਿੱਚ ਆ ਤੇ ਉਹ ਅਸੀਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਪੁਲਿਸ ਨੇ ਆਪ ਲੈ ਕੇ ਆਇਆ ਆ ਤੇ ਹੁਣ ਉਹਦੇ ਵਿੱਚ ਪਤਾ ਨਹੀਂ ਕੀ ਲਿਖਿਆ ਆ ਤੇ ਉਹ ਸਾਨੂੰ ਪੁਲਿਸ ਦੱਸੇਗੀ ਇਸ ਸੁਸਾਈਡ ਨੋਟ ਦੇ ਵਿੱਚ ਪਤਾ ਲੱਗਿਆ ਕਿ ਲੜਕੀ ਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹਨਾਂ ਦਾ ਕਹਿਣਾ ਕਿ ਅਸੀਂ ਪੁੱਛ ਰਹੇ ਆ ਮੰਗ ਰਹੇ ਆ ਪਰ ਉਹ ਸੁਸਾਈਡ ਨੋਟ ਬਾਰੇ ਦੱਸਿਆ ਨਹੀਂ ਜਾ ਰਿਹਾ ابھی ਨਹੀਂ ਦੱਸਿਆ ਜਾ ਰਿਹਾ ਜੀ ਇਹ ਇਹ ਸਾਡੇ ਨਾਲ ਪੁਲਿਸ ਛੱਬੇ ਹਾਲ ਤੋਂ ਆਈ ਹੈ ਐਸਆਈ ਸਾਹਿਬ ਦੇ ਕੋਲ ਹੈਗਾ ਆ ਪਰ ਸਾਨੂੰ ਹਾਲੇ ਤੱਕ ਉਹਨਾਂ ਨੇ ਪੜਾਇਆ ਨਹੀਂ ਸੁਸਾਈਡ ਨੋਟ ਤੁਹਾਨੂੰ ਨਹੀਂ ਦਿਖਾਇਆ ਗਿਆ ਅਜ ਕੀ ਲਿਖਿਆ ਹੈ ਤੇ ਅੱਜ ਅਸੀਂ ਪੋਸਟਮਾਰਟਮ ਕਰਵਾ ਕੇ ਤੇ ਸੰਸਕਾਰ ਨਹੀਂ ਕਰਨਾ ਜਿੰਨਾ ਤੱਕਰ ਸਾਨੂੰ ਉਹ ਸੁਸਾਈਡ ਨੋਟ ਨਹੀਂ ਦਿੰਦੇ ਜਾਂ ਉਹਨਾਂ ਦੀ ਰੈਸਟ ਨਹੀਂ ਪਉਂਦੀ ਠੀਕ ਹੈ ਜੀ ਇਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦਾ ਨਾਮ ਕੀ ਸੀਗਾ ਜੀ ਜੋਗਤਾਰਾਣੀ ਜੋਗਤਾਰਾਣੀ ਹਾਂਜੀ ਤੇ ਕਿੰਨੀ ਉਮਰ ਸੀ ਉਹਨਾਂ ਦੀ ਉਹਨਾਂ ਦੀ 29 ਸਾਲ ਦੀ ਉਮਰ 29 ਸਾਲ ਤੇ ਉਹਨਾਂ ਦੇ ਪਤਾ ਲੱਗਿਆ ਜਿਹੜੇ ਜੀਵਨ ਸਾਥੀ ਵਿਦੇਸ਼ ਰਹਿੰਦੇ ਸੀ ਹਾਂਜੀ ਵਿਦੇਸ਼ ਰਹਿੰਦੇ ਆ ਜੀ ਉਹਨਾਂ ਦਾ ਨਾਮ ਸੰਜੀਵ ਆ ਜੀ ਉਹਨਾਂ ਨਾਲ ਵੀ ਕੋਈ ਕਲੇਸ਼ ਰਹਿੰਦਾ ਸੀ ਜਾਂ ਸਰ ਉਹਦੇ ਨਾਲ ਵੀ ਉਹਦੇ ਨਾਲ ਜੀ ਕਲੇਸ਼ ਰਹਿੰਦਾ ਸੀਗਾ ਜਿੱਦਾਂ ਖਰਚਾ ਨਹੀਂ ਭੇਜਦਾ ਸੀਗਾ ਇੱਕ ਸਾਲ ਤੋਂ ਬਾਅਦ ਸੀ ਤੇ ਜਦਨ ਦੀ ਡੈਥ ਹੋਈ ਸਾਨੂੰ ਫੋਨ ਵੀ ਨਹੀਂ ਆਇਆ ਨਾ ਉਹਨੇ ਆਉਣ ਦਾ ਕਿਹਾ ਹਾਂ ਕਿ ਮੈਂ ਆ ਜਾਂਦਾ ਜਾਂ ਮੈਂ ਆ ਕੇ ਕਰਦਾ ਕੁਛ ਨਹੀਂ ਕੀਤਾ ਨਾ ਇਹਨਾਂ ਦੀ ਪੰਚਾਇਤ ਨੇ ਸਾਡੀ ਕੋਈ ਹਮਾਇਤ ਕੀਤੀ ਆ ਬਸ ਇਲੀਗੇਸ਼ਨ ਲਾਉਂਦੇ ਤੁਸੀਂ ਸੋਰਾ ਪਰਿਵਾਰ ਜਿਹੜੇ ਉਹਨਾਂ ਦੇ ਸੰਬੰਧ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਆਓ ਯਾਰ ਸਾਡਾ ਸਾਥ ਦਿਓ ਜਾਂ ਕਿਸੇ ਨਹੀਂ ਨਹੀਂ ਸਰ ਅਸੀਂ ਨਹੀਂ ਕੀਤੀ ਨਾ ਹੀ ਉਹਨਾਂ ਵੱਲੋਂ ਕੋਈ ਤੁਹਾਨੂੰ ਫੋਨ ਮੈਸੇਜ ਦੁਬਾਰਾ ਨਹੀਂ ਆਇਆ ਸਿਰਫ ਉਹ ਤੁਹਾਨੂੰ ਇਤਲਾਹ ਦੇ ਦਿੱਤੀ ਦੋ ਉਹਦੀਆਂ ਬੇਟੀਆਂ ਸੀ ਅਸੀਂ ਉਹਨੂੰ ਕਿਹਾ ਸੀ ਕਿ ਚਲੋ ਬੇਟੀਆਂ ਨੂੰ ਉਹਨਾਂ ਦਾ ਚਿਹਰਾ ਦਿਖਾ ਦਿਓ ਪਰ ਉਹ ਕਹਿੰਦੇ ਅਸੀਂ ਬੇਟੀਆਂ ਵੀ ਨਹੀਂ ਭੇਜਨੇ ਅੱਛਾ ਇਹ ਯੋਗਤਾਰਾਣੀ ਜੀ ਨੇ ਦੋ ਬੇਟੀਆਂ ਹਾਂਜੀ ਦੋ ਬੇਟੀਆਂ